ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਕੇ ਸਾਜੇ ਨਿਵਾਜਿਓ, ਗੁਰੂ ਕੀ ਸਾਧ ਸੰਗਤ ਜੀਓ। ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਗੁਰੂ ਕੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ। ਆਓ ਦਰਸ਼ਨ ਕਰੀਏ ਵੱਡੇ ਭਾਗਾਂ ਵਾਲਿਓ। ਸੰਗਰਾਂਦ ਦਾ ਦਿਹਾੜਾ ਅੱਜ, ਦਰਸ਼ਨ ਕਰੀਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜਿੰਨੀ ਕੁ ਗੁਰੂ ਮਹਾਰਾਜ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਸੁੱਧ ਬੁੱਧ ਬਖਸ਼ੀ ਆ, ਉਹਦੇ ਅਨੁਸਾਰ ਮੈਂ ਤੁਹਾਨੂੰ ਤੁਹਾਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਵਾਉਣ ਲੱਗਿਆ ਅਤੇ ਪੁਰਾਤਨ ਚੀਜ਼ਾਂ ਵਿਖਾਉਣ ਲੱਗਿਆ। ਨਿਮਾਣੀ ਜਿਹੀ ਛੋਟੀ ਜਿਹੀ ਕੋਸ਼ਿਸ਼ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਰ ਪ੍ਰਵਾਨ ਕਰਨ। ਵੀਡੀਓ ਬਣਾਉਣ ਲੱਗਿਆ, ਕੁਛ ਮੂੰਹ ਚੋਂ ਸ਼ਬਦ ਬੋਲਣ ਲੱਗਿਆ ਜਾਣੇ ਅਣਜਾਣੇ ਵਿੱਚ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਸਾਧ ਸੰਗਤ ਬਖਸ਼ਣਹਾਰ ਆ, ਬਖਸ਼ ਲੈਣਾ ਜੀ। ਆਓ ਆਪਾਂ ਅੱਗੇ ਦਰਸ਼ਨ ਕਰਦੇ ਹਾਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਸਭ ਤੋਂ ਪਹਿਲਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਇੰਨੀ ਅਪਾਰ ਕਿਰਪਾ ਹੈ। ਇੱਧਰਲੇ ਪਾਸੇ ਬੇਰ ਸਾਹਿਬ ਹੈ, ਆਪਾਂ ਇਹਦੇ ਬਾਰੇ ਵੀ ਬਾਅਦ ਦੇ ਵਿੱਚ ਗੱਲ ਕਰਦੇ ਹਾਂ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਇੰਨੀ ਕੁ ਅਪਾਰ ਕਿਰਪਾ ਕੀਤੀ ਹੈ ਇਸ ਜਗ੍ਹਾ 'ਤੇ, ਪਵਿੱਤਰ ਧਰਤੀ 'ਤੇ। ਧੰਨ ਧੰਨ ਬਾਬਾ ਬੁੱਢਾ ਸਾਹਿਬ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਇਹ ਧਰਤੀ, ਪਵਿੱਤਰ ਧਰਤੀ, ਚਰਨ ਛੋਹ ਪ੍ਰਾਪਤ ਹੈ। ਸੰਤ ਜਰਨੈਲ ਭਿੰਡਰਾਂ ਵਾਲੇ ਦੀ ਚਰਨ ਛੋਹ ਪ੍ਰਾਪਤ ਹੈ ਪਵਿੱਤਰ ਧਰਤੀ। ਇਸ ਪਵਿੱਤਰ ਧਰਤੀ ਦੇ ਵਿੱਚ ਸਭ ਤੋਂ ਪਹਿਲਾਂ ਉਹ ਵੇਖੀਏ, ਚਾਰੇ ਕੋਨਿਆਂ ਉੱਪਰ ਸ਼ਮੀ ਪਾਣੀ ਦੀਆਂ ਛਬੀਲਾਂ ਚੌਵੀ ਘੰਟੇ ਮੌਜੂਦ ਹਨ, ਜੋ ਸੰਗਤਾਂ ਪਾਣੀ ਜਲ ਛਕਾਉਂਦੀਆਂ ਹਨ ਅਤੇ ਜਲ ਛਕਦੀਆਂ ਹਨ। ਚੌਵੀ ਘੰਟੇ ਜਲ ਚਾਰਾਂ ਕੋਨਿਆਂ ਚਾਰੋਂ ਕੋਨਿਆਂ ਉੱਪਰ ਮਿਲਦਾ ਹੈ।
ਚਲਦੀ ਗੁਰਗੱਦੀ ਤਰੀਕੇ ਨਾਲ
ਨਾਲ ਹੀ ਚਾਰਾਂ ਕੋਨਿਆਂ ਉੱਪਰ ਵੱਡੀਆਂ ਸਕਰੀਨਾਂ ਲੱਗੀਆਂ ਹੁੰਦੀਆਂ ਹਨ, ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਕੀਰਤਨ ਹੁੰਦਾ ਹੈ, ਉਹਨਾਂ ਦੇ ਨਾਲ ਨਾਲ ਸ਼ਬਦ ਸਕਰੀਨ ਉੱਪਰ ਚੱਲਦੇ ਹਨ ਤਿੰਨ ਭਾਸ਼ਾਵਾਂ ਵਿੱਚ।
ਉਹਨਾਂ ਸਾਹਿਬਾਂ ਦਰਬਾਰ ਹਨ। ਔਰ ਕਰਨ ਵਾਲੀ ਬੇਰ ਸਾਹਿਬ ਇਸੇ ਤਰ੍ਹਾਂ ਹੀ ਸੋਫੇ ਤੋਂ
ਇੱਧਰ ਜੋ ਆਪਾਂ ਵੇਖ ਰਹੇ ਹਾਂ, ਇੱਧਰ ਇਹ ਧੰਨ ਧੰਨ ਗੁਰੂ ਅਮਰਦਾਸ ਗੁਰੂ ਰਾਮਦਾਸ ਚਰਨ ਛੋਹ ਪ੍ਰਾਪਤ ਬੇਰੀ ਹੈ, ਜੋ ਇਤਿਹਾਸਕ ਬੇਰ ਸਾਹਿਬ ਹੈ।
ਬਾਬਾ ਗੁਰੂ ਸਾਹਿਬ ਜੀ ਗੁਰੂ ਰਾਮਦਾਸ
ਇਹ ਦੁੱਖ ਭੰਜਨੀ ਬੇਰੀ ਹੈ।
ਅਰਦਾਸ
ਇੱਥੇ ਗੁਰੂ ਦੀਆਂ ਸੰਗਤਾਂ ਇਸ਼ਨਾਨ ਕਰਦੀਆਂ ਹਨ।
ਸਾਹਿਬ ਦੀ ਕਿਰਪਾ ਕਰਦੀਆਂ ਹਨ।
ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋ ਕੇ ਅਰਦਾਸ, ਸਭ ਤੋਂ ਪਹਿਲਾਂ ਅਰਦਾਸ ਕਰਦੀਆਂ ਹਨ, ਜੋ ਆਪਣੀ ਮਨੋਕਾਮਨਾ ਪੂਰੀ ਆ ਉਹਦੇ ਬਾਰੇ ਅਰਦਾਸ ਕਰਦੀਆਂ ਹਨ, ਜਾਂ ਕਿਸੇ ਨੂੰ ਕੋਈ ਦੁੱਖ ਕੋਈ ਦੁੱਖ ਦਲਿੱਦਰ ਹੁੰਦਾ ਘਰੇ, ਉਹਦੇ ਬਾਰੇ ਅਰਦਾਸ ਕਰਦੀਆਂ ਹਨ ਅਤੇ ਗੁਰੂ ਸਾਹਿਬ ਵੀ ਅਪਾਰ ਕਿਰਪਾ ਕਰਦੇ ਹਨ ਅਤੇ ਗੁਰੂ ਕੀਆਂ ਸੰਗਤਾਂ ਦੇ ਜੋ ਦੁੱਖ ਉਹ ਸੁੱਖਾਂ ਵਿੱਚ ਬਦਲ ਦਿੰਦੇ ਹਨ, ਜੋ ਸਰੀਰਕ ਕਸ਼ਟ ਹੁੰਦੇ ਹਨ ਉਹ ਵੀ ਸੁੱਖਾਂ ਵਿੱਚ ਬਦਲ ਦਿੰਦੇ ਹਨ।
ਵਾਲੀ।
ਅਤੇ ਇਸ ਇਸ ਜਗ੍ਹਾ ਉੱਪਰ ਪੰਜ ਜਾਂ ਸੱਤ ਵਾਰੀ ਇਸ਼ਨਾਨ ਕਰਨ ਨਾਲ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ, ਦਿਨ ਬਦਲਣੇ ਸ਼ੁਰੂ ਹੋ ਜਾਂਦੇ ਹਨ। ਬਾਕੀ ਸਾਰੀ ਪਵਿੱਤਰ ਧਰਤੀ ਹੈ। ਇੱਥੇ ਤਾਂ ਗੁਰੂ ਰਾਮਦਾਸ ਸਾਹਿਬ ਦੀ ਇੰਨੀ ਅਪਾਰ ਕਿਰਪਾ ਹੈ, ਜੋ ਸੰਗਤ ਮਨੋਂ ਤਨ ਮਨ ਨਾਲ ਦਰਸ਼ਨ ਦੀਦਾਰੇ ਕਰਦੀਆਂ ਹਨ ਜਾਂ ਫਿਰ ਇੱਥੇ ਜਾਂ ਕੋਈ ਸੇਵਾ ਵੀ ਕਰਦੀਆਂ ਹਨ, ਉਹ ਗੁਰੂ ਸਾਹਿਬ ਜੀ ਆਪ ਆਪਣੀ ਕਿਰਪਾ ਨਾਲ ਦਰ ਪ੍ਰਵਾਨ ਕਰਦੇ ਹਨ। ਉਹ ਸੇਵਾ ਭਾਵਨਾ ਦਰ ਪ੍ਰਵਾਨ ਕਰਦੇ ਹਨ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਦੇ ਹਨ। ਆਹ ਬਾਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਛਬੀਲ ਹੈ, ਜੋ ਗੁਰੂਆਂ ਦੇ ਨਾਮ 'ਤੇ ਹੀ ਉੱਪਰ ਹੈ। ਨਾਲ ਨਾਲ ਇਸਦੇ ਫਿਲਟਰ ਵਾਲਾ ਪਾਣੀ ਵੀ ਪੀਣ ਨੂੰ ਇਸ ਜਗ੍ਹਾ ਉੱਪਰ ਛਬੀਲਾਂ ਉੱਪਰ ਮਿਲਦਾ ਹੈ, ਪਵਿੱਤਰ ਜਲ ਮਿਲਦਾ ਹੈ। ਇੱਧਰਲੇ ਪਾਸੇ ਸਾਡੀਆਂ ਮਾਈਆਂ, ਬੀਬੀਆਂ, ਭੈਣਾਂ ਵਾਸਤੇ ਇਸ਼ਨਾਨ ਘਰ ਬਣੇ ਹਨ, ਤਾਂ ਜੋ ਇਸ਼ਨਾਨ ਕਰਦੀਆਂ ਹਨ। ਗੁਰੂ ਸਾਹਿਬ ਦੀ ਇੰਨੀ ਕੁ ਅਪਾਰ ਕਿਰਪਾ। ਆਹ ਜਗ੍ਹਾ ਜੋ ਆਪਾਂ ਵੇਖ ਰਹੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੀ ਯਾਦ ਦੀ ਯਾਦ ਵਿੱਚ ਬਣੀ ਹੋਈ ਦੀ ਯਾਦ ਵਿੱਚ ਬਣੀ ਹੋਈ ਹੈ।
ਗੁਰੂ ਸਾਹਿਬ ਦੀ ਇੰਨੀ ਕੁ ਅਪਾਰ ਕਿਰਪਾ ਹੈ ਇਸ ਜਗ੍ਹਾ ਉੱਪਰ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ, ਜੋ ਇੱਕ ਵਾਰੀ ਵੀ ਸੱਚੇ ਦਿਲੋਂ ਤਨ ਮਨ ਦੇ ਨਾਲ ਧੰਨ ਗੁਰੂ ਰਾਮਦਾਸ ਬੋਲ ਦਿੰਦਾ ਹੈ ਤਾਂ ਪਤਾ ਨਹੀਂ ਗੁਰੂ ਸ ਰਾਮਦਾਸ ਸੱਚੇ ਪਾਤਸ਼ਾਹ ਜੀ ਜਨਮਾਂ ਜਨਮਾਂ ਦੇ ਦੁੱਖ ਕੱਟ ਦਿੰਦੇ ਹਨ। ਸਾਰੇ ਆਓ ਆਪਾਂ ਸਾਰੀ ਸੰਗਤ, ਸਾਧ ਸੰਗਤ ਜੀਓ ਬੋਲੀਏ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅਤੇ ਕਮੈਂਟਾਂ ਵਿੱਚ ਵੀ ਧੰਨ ਗੁਰੂ ਰਾਮਦਾਸ ਲਿਖੋ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਇੱਧਰਲੇ ਪਾਸੇ ਗੁਰੂ ਗੁਰੂ ਕੀਆਂ ਸੰਗਤਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਾਉਂਦੀਆਂ ਹਨ, ਦੇਗਾਂ ਕਰਵਾ ਕੇ ਗੁਰੂ ਸਾਹਿਬ ਜੀ ਅੱਗੇ ਭੇਟ ਕਰਦੀਆਂ ਹਨ। ਸਾਹਮਣੇ ਆਪਾਂ ਨੂੰ ਦਰਬਾਰ ਸਾਹਿਬ ਦਿਸਦਾ ਹੈ। ਸੰਗਤ ਬਹੁਤ ਹੋਣ ਕਰਕੇ ਸੰਗਤ ਤਾਂ ਬਾਰਾਂ ਮਹੀਨੇ ਤੀਹ ਦਿਨ ਹੀ ਇੱਥੇ ਇਸ ਤਰ੍ਹਾਂ ਹੀ ਰਹਿੰਦੀ ਹੈ। ਮੈਥੋਂ ਅੰਦਰ ਜਾਇਆ ਨਹੀਂ ਗਿਆ, ਇਸ ਕਰਕੇ ਬਾਹਰੋਂ ਹੀ ਵੀਡੀਓ ਬਣਾਈ ਹੈ। ਬਾਕੀ ਅਲਾਉਡ ਵੀ ਹੈ ਨਹੀਂ ਗਾ ਇੱਥੇ ਇਸ ਜਗ੍ਹਾ ਉੱਪਰ ਵੀਡੀਓ ਬਣਾਉਣ ਦਾ। ਅਤੇ ਕਰ ਲਓ ਦਰਸ਼ਨ ਭਾਗਾਂ ਵਾਲਿਓ। ਇਹ ਜਗ੍ਹਾ ਸ੍ਰੀ ਅਕਾਲ ਤਖਤ ਸਾਹਿਬ ਦੀ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮੌਜੂਦ ਹਨ, ਜਿੱਥੇ ਵੀ ਚੌਵੀ ਘੰਟੇ ਦੀ ਤਰ੍ਹਾਂ ਹੀ ਗੁਰਬਾਣੀ ਉਚਾਰਨ ਕੀਤੀ ਜਾਂਦੀ ਹੈ, ਜਾਂ ਫਿਰ ਜੋ ਆਪਣਾ ਕਿਸੇ ਦੀ ਸੁੱਖਨਾ ਪੂਰੀ ਹੁੰਦੀ ਹੈ, ਉਹ ਗੁਰੂ ਕੀਆਂ ਸੰਗਤਾਂ ਆਪਣੇ ਸਹਿਜ ਪਾਠ ਜਾਂ ਅਖੰਡ ਪਾਠ ਸੁੱਖਦੀਆਂ ਹਨ, ਉਹਨਾਂ ਦਾ ਇੱਥੇ ਉਚਾਰਨ ਕੀਤਾ ਜਾਂਦਾ ਹੈ। ਇੱਧਰਲੇ ਪਾਸੇ ਦੇਗ ਦੀ ਸੇਵਾ ਹੋ ਰਹੀ ਹੈ, ਸੰਗਤਾਂ ਦੇਗ ਛਕਦੀਆਂ ਹਨ। ਨਿਸ਼ਾਨ ਸਾਹਿਬ। ਇਹ ਜਗ੍ਹਾ ਜੋ ਸ਼੍ਰੋਮਣੀ ਜਰਨੈਲ ਸੰਤ ਭਿੰਡਰਾਂ ਵਾਲੇ ਦੀ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਬਣਾਈ ਹੈ। ਇਸ ਜਗ੍ਹਾ ਦੇ ਥੱਲੇ ਭੋਰਾ ਸਾਹਿਬ ਵੀ ਹੈ, ਉਸਦੇ ਦਰਸ਼ਨ ਵੀ ਆਪਾਂ ਕਰਦੇ ਹਾਂ।
ਤੇ ਉਸ ਦਿਨ ਭਾਈ ਜੇਠੇ ਨੇ ਧਾਹਾਂ ਮਾਰੀਆਂ ਤੇ ਸ਼ੁਕਰਾਨੇ ਦੇ ਹੰਝੂ ਦਿੱਤੇ। ਅੱਜ ਮੈਨੂੰ ਬਚਪਨ ਵਿੱਚ ਗੁਜ਼ਰਿਆ ਮੇਰਾ ਮਾਂ ਪਿਓ ਦੁਬਾਰਾ ਮਿਲ ਗਿਆ ਗੁਰੂ ਅਮਰਦਾਸ ਦੇ ਰੂਪ ਵਿੱਚ। ਤੂੰ ਮੇਰਾ ਪਿਤਾ ਹੈ। ਸਭਨਾ ਕਾ ਮਾਂ ਪਿਓ ਆਪੇ, ਸਭ ਦਾ ਮਾਂ ਪਿਓ। ਇਹ ਉੱਥੇ ਸੇਵਾ ਕੀਤੀ ਮੌਲੀ ਸਾਹਿਬ ਦੀ, ਉੱਥੇ
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਯਾਦਗਾਰ ਸ਼ਹੀਦ ਸਿੰਘਾਂ ਦੀ ਦਮਦਮੀ ਟਕਸਾਲ ਦੀ ਯਾਦ ਵਿੱਚ ਹੈ।
ਕਹਿੰਦੇ ਚੌਥੇ ਪਾਤਸ਼ਾਹ ਵਿੱਚ ਨਿਮਰਤਾ ਦਾ ਗੁਣ ਸਾਰਿਆਂ ਨਾਲੋਂ ਜ਼ਿਆਦਾ ਹੈ।
ਪੂਰਾ ਗੁਰੂ ਪਹਿਚਾਨੀਐ ਜੜੇ ਪੂਰਾ ਗੁਰੂ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਇਧਰਲੇ ਪਾਸੇ ਰਾਗੀ ਢਾਡੀ ਆਪਣੇ ਕੀਰਤਨ ਸੁਣਾਉਂਦੇ ਹੋਏ। ਨਿਸ਼ਾਨ ਸਾਹਿਬ।
ਉਸੇ ਵੇਲੇ ਆਸਰਾ ਮਿਲ ਗਿਆ। ਸਮਾਂ ਲੰਘਦਾ ਗਿਆ, ਦੋ ਕੁ ਗੁਰੂ ਅਮਰਦਾਸ ਜੀ ਨੇ ਆਪਣੀ ਬੀਬੀ ਭਾਨੀ ਦਾ, ਆਪਣੀ ਧੀ ਦਾ ਵਿਆਹ ਕਰ ਦਿੱਤਾ ਭਾਈ ਜੇਠੇ ਨੂੰ ਜਵਾਈ ਬਣਾ ਲਿਆ। ਪਰ ਜਵਾਈਆਂ ਵਾਲੀ ਆਕੜ ਮਨ ਨਹੀਂ ਰੱਖੀ। ਉਵੇਂ ਹੀ ਭਰ ਭਰ ਮਿੱਟੀ ਦੇ ਟੋਕਰੇ ਮੋਹਰੀ ਸਾਹਿਬ ਵਿੱਚੋਂ ਕੱਢੀ ਜਾਣੇ ਤੇ ਘੁੱਗਣੀਆਂ ਵੇਚ ਕੇ ਸਾਰਾ ਦਸਵੰਧ ਪਾਰ ਪਿਤਾ ਵਿੱਚ
ਇਧਰਲੇ ਪਾਸੇ ਹੁਕਮਨਾਮਾ ਹੁਕਮ ਹੁਕਮਨਾਮਾ ਸਾਹਿਬ। ਧੰਨ ਧੰਨ ਸ੍ਰੀ ਗੁਰੂ ਅਮਰਦਾਸ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਛਬੀਲ।
ਤੇ ਇੰਨੇ ਨੂੰ ਭਾਈ ਜੇਠਾ ਜੀ ਨੇ ਆ ਕੇ ਦਰਵਾਜ਼ੇ ਦੀ ਡੇਹਲੀ ਤੇ ਮੱਥਾ ਟੇਕਿਆ। ਜਦੋਂ ਮੱਥਾ ਤਾਂ ਚੁੱਕਿਆ ਨਾ, ਤੇ ਬੀਬੀ ਕਹਿੰਦੀ ਮਮਤਾ ਦੇਵੀ ਗੁਰੂ ਅਮਰਦਾਸ ਜੀ ਦੇ ਘਰੋਂ, ਕਹਿੰਦੀ ਜੇਠਾ
ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ।
ਇਹੋ ਜਿਹਾ
ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ।
ਇਹੋ ਜਿਹਾ ਤਾਂ ਜੱਟ ਮੇਰੀ
ਗਰੀਬਾਂ ਨੂੰ ਨਵਾਜਣ ਵਾਲਾ ਗੁਰੂ ਸਾਹਿਬ ਜੀ ਦਾ ਇੱਕ ਹੁਕਮ ਹੈ, ਗੁਰੂ ਕੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਨੂੰ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਕੋਈ ਗੋਰਾ ਨਹੀਂ, ਕੋਈ ਕਾਲਾ ਨਹੀਂ, ਉਹਨੂੰ ਸਭ ਏਕ ਹੈ। ਜੋ ਸੱਚੀ ਭਾਵਨਾ ਨਾਲ ਗੁਰੂ ਸਾਹਿਬ ਜੀ ਤੋਂ ਮੰਗਦਾ ਹੈ, ਉਹ ਗੁਰੂ ਸਾਹਿਬ ਉਸ ਦੀਆਂ ਅਰਦਾਸਾਂ ਬੇਨਤੀਆਂ ਖੁਸ਼ੀਆਂ ਵਿੱਚ ਬਦਲ ਦਿੰਦੇ ਹਨ। ਸਾਰੇ ਆਖੋ ਗੱਜ ਕੇ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਗਰੀਬਾਂ ਨੂੰ ਨਵਾਜਣ ਵਾਲਾ ਮੇਰੇ ਗੁਰੂ ਰਾਮਦਾਸ।
ਅੱਛਾ ਮਹਾਰਾਜ, ਇਹ ਆਪਣੀ ਬੱਚੀ ਨੂੰ ਖਵਾਊਗਾ ਕਿੱਥੋਂ? ਇੰਨਾ ਦੇਖੋ ਪਿਆਰ ਹੈ। ਮਹਾਰਾਜ ਜੀ, ਇਹਦੀ ਕੁੱਲ ਕਿਹੜੀ ਹੈ? ਇਹ ਸੋਢੀਆਂ ਦਾ ਪੁੱਤ ਹੈ। ਅੱਛਾ, ਵਿਆਹ ਹੋ ਗਿਆ, ਬੜੇ ਪਰਚੇ ਪਾਏ ਗੁਰੂ ਅਮਰਦਾਸ ਨੇ, ਥੜੇ ਬਣਵਾਏ। ਭਾਈ ਰਾਮਾ ਜੀ ਜੇਠਾ ਜੀ ਨੂੰ ਲਾਇਆ, ਥੜੇ ਬਣਾਓ।
ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਵਾਸਤੇ ਚਾਰ ਕੋਨੇ ਚਾਰ ਦਰਵਾਜ਼ੇ ਬਣਾਏ ਹਨ, ਜੋ ਕਿ ਉਹਨਾਂ ਤੋਂ ਖੁੰਡੇ ਰਹਿੰਦੇ ਹਨ।
ਫੇਰ ਕਹਿੰਦੇ ਢਾਹ ਦਿਓ, ਪਸੰਦ ਨਹੀਂ ਆਏ। ਫੇਰ ਬਣਾਏ, ਤੀਜੇ ਦਿਨ ਫੇਰ ਢਾਏ, ਪਸੰਦ ਨਹੀਂ ਆਏ। ਮਹਾਰਾਜ ਸਵੇਰੇ ਕਹਿਣਾ ਇਹ ਬਣਾਇਓ, ਸ਼ਾਮ ਨੂੰ ਬਣ ਜਾਣੇ। ਤੇ ਮਹਾਰਾਜ ਨੇ ਫੇਰ ਕਹਿਣਾ ਇਤਿਹਾਸ ਨਹੀਂ ਬਚਦਾ। ਇਹ ਕਹਿਣਾ ਵੀ ਫੇਰ ਢਾਓ, ਤੁਸੀਂ ਉਵੇਂ ਨਹੀਂ ਬਣਾਏ ਜਿਵੇਂ ਅਸੀਂ ਆਖਿਆ ਸੀ।
ਅਤੇ ਉਹਨਾਂ ਦਰਵਾਜ਼ਿਆਂ ਵਿੱਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਵੀ ਆ ਜਾ ਸਕਦਾ।
ਤੇ ਭਾਈ ਰਾਮਾ ਜੀ ਨੇ ਹੱਥ ਜੋੜ ਕੇ ਦੂਜੇ ਜਵਾਈ ਨੂੰ ਵੀ ਬੀਬੀ ਦਾਨੀ ਦੇ ਘਰੋਂ ਕਹਿੰਦੇ, ਮਹਾਰਾਜ ਤੁਸੀਂ ਆਪ ਹੀ ਭੁੱਲ ਜਾਂਦੇ ਹੋ, ਵੱਡੀ ਉਮਰ ਹੈ ਤੇ ਤੁਹਾਨੂੰ ਆਪ ਨੂੰ ਵੀ ਯਾਦ ਰਹਿੰਦਾ। ਤੇ ਭਾਈ ਜੇਠਾ ਜੀ ਹੱਥ ਜੋੜ ਕੇ ਕਹਿੰਦੇ, ਸੱਚੇ ਪਿਤਾ ਜਿਵੇਂ ਬਣਵਾਉਣਾ ਹੈ ਸਿਰ ਤੇ ਹੱਥ ਰੱਖ ਕੇ ਬਣਵਾ ਦਿਓ।
ਪਿਛਲੇ ਪਾਸੇ ਗੁਰੂ ਕਾ ਲੰਗਰ ਹੈ। ਆਪਾਂ ਆਖ ਸਕਦੇ ਹਾਂ ਕਿ ਦੁਨੀਆ ਦੀ ਸਭ ਤੋਂ ਵੱਡੀ ਰਸੋਈ ਹੈ।
ਇਹ ਨਿਮਰਤਾ। ਫਿਰ ਉਸੇ ਥੜੇ ਦੇ ਉੱਤੇ ਇੱਕ ਦਿਨ ਚੰਦੋਆ ਲਾਇਆ।
ਇਸ ਤੋਂ ਵੱਡੀ ਕੋਈ ਰਸੋਈ ਹੋ ਨਹੀਂ ਸਕਦੀ, ਕਿਉਂਕਿ ਇੱਥੇ ਆਪਾਂ ਨੂੰ ਪਤਾ ਨਹੀਂ ਲੱਖਾਂ ਦੀ ਗਿਣਤੀ ਵਿੱਚ ਹੀ ਸੰਗਤਾਂ ਆਉਂਦੀਆਂ ਹਨ।
ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਜਾਓ ਭਾਈ ਜੇਠੇ ਨੂੰ ਸਵਾਰ ਕੇ ਨਵੇਂ ਬਸਤਰ ਪਹਿਨਾ ਕੇ ਬਿਠਾਓ ਇੱਥੇ ਲਿਆ ਕੇ। ਮਹਾਰਾਜ ਇਹ ਵੀ ਆ ਪੜਿਆ ਸੀ ਨਾ ਸਾਨੂੰ ਉਲਟੀ ਗੰਗ ਵਹਾਈ, ਅੱਜ ਉਲਟੀ ਗੰਗਾ ਬਣ ਗਈ।
ਇਸ ਰਸੋਈ ਦੇ ਵਿੱਚ ਪ੍ਰਸ਼ਾਦਾ ਪਾਣੀ, ਚਾਹ ਪਾਣੀ ਛਕਦੀਆਂ ਹਨ।
ਅੱਜ ਕਰਾਮਾਤ ਹੋਣੀ ਹੈ ਕਿਹੜੀ? ਉਸ ਥੜੇ ਤੇ ਬਿਠਾ ਕੇ ਗੁਰੂ ਅਮਰਦਾਸ ਪਿਤਾ ਕਹਿੰਦੇ, ਬਾਬਾ ਬੁੱਢਾ ਜੀ ਆਓ ਇਸ ਰਾਮਦਾਸ ਨੂੰ ਅੱਜ ਗੁਰੂ ਨਾਨਕ ਦੇ ਘਰ ਦੀ ਜੋਤ ਦਾ ਚੌਥਾ ਵਾਰਸ ਬਣਾ ਦਿਓ।
ਇਸ ਜਗ੍ਹਾ ਉੱਪਰ ਆਪਾਂ ਆਪਣੇ ਜਥੇਦਾਰ ਨੂੰ ਸ਼ੀਸ਼ਾ ਲੱਗਿਆ ਹੋਇਆ ਹੈ, ਕੋਈ ਮੂਰਤ ਬਣੀ ਹੈ। ਇਹਦੇ ਵਿੱਚ ਆਪਾਂ ਗੁਰੂ ਕੀਆਂ ਗੁਰੂ ਦੇ ਲੰਗਰ ਵਾਸਤੇ ਕੋਈ ਦਸਵੰਧ ਕੱਢ ਸਕਦੇ ਹਾਂ ਜਾਂ ਆਪਣਾ ਮਾਇਆ ਦਾਨ ਗੁਰੂ ਨੂੰ ਭੇਟ ਕਰ ਸਕਦੇ ਹਾਂ।
ਆਖੋ ਸਤਿਨਾਮ।
ਇਹ ਵੇਖੋ, ਦੁਨੀਆ ਦੀ ਸਭ ਤੋਂ ਵੱਡੀ ਰਸੋਈ, ਜਿੱਥੇ ਹਰ ਵੇਲੇ ਹਰ ਵਕਤ
ਤੇ ਜਦੋਂ ਗੁਰਤਾ ਗੱਦੀ ਤੇ ਬਹਿ ਗਏ, ਇਹ ਨੇਤਰ ਭਰ ਭਰ ਡੁੱਲਣ ਗੁਰੂ ਰਾਮਦਾਸ ਦੇ, ਤੇ ਪੁੱਛਦੇ ਆ, ਬਾਬਾ ਬੁੱਢਾ ਜੀ ਮਹਾਰਾਜ, ਹੁਣ ਤੱਕ ਖੁਸ਼ੀ ਦੇ ਗੀਤ ਗਾਓ, ਤੁਸੀਂ ਸਾਡੇ ਗੁਰੂ ਬਣ ਗਏ, ਚੌਥੇ ਪਾਤਸ਼ਾਹ।
ਜੋ ਪ੍ਰਸ਼ਾਦਾ ਪਾਣੀ ਮਿਲਦਾ ਸੀ, ਨਸ਼ੇ ਕੱਖ ਮਿਲਦਾ। ਚੌਵੀ ਘੰਟੇ। ਗੁਰੂ ਸਾਹਿਬ ਜੀ ਨੇ ਤਾਂ ਇੰਨੀ ਕਿਰਪਾ ਕੀਤੀ ਸੀ ਵੀ ਗੁਰੂ ਕੀ ਗੋਰਖ ਦਾ ਮਤਲਬ ਹੀ ਇਹ ਸੀਗਾ ਵੀ ਗੁਰੂ ਦੀ ਗੋਰਖ ਗਰੀਬ ਦਾ ਮੂੰਹ, ਲੋੜਵੰਦ ਦੀ ਲੋੜ ਪੂਰੀ ਹੋ ਜਾਂਦੀ ਸੀ।
ਤੇ ਗੁਰੂ ਰਾਮਦਾਸ ਪਿਤਾ ਬਾਬਾ ਬੁੱਢਾ ਜੀ ਨੂੰ ਕਹਿੰਦੇ, ਬਾਬਾ ਮੈਂ ਵੇਖਦਾ ਗੁਰੂ ਨਾਨਕ ਦੇ ਘਰ ਵੱਲ, ਗੁਰੂ ਅਮਰਦਾਸ ਪਿਤਾ ਦੇ ਤਖਤ ਵੱਲ, ਜਿਨ੍ਹਾਂ ਨੇ ਇੱਕ ਅਨਾਥ, ਇੱਕ ਯਤੀਮ ਬੇਸਹਾਰੇ ਨੂੰ ਸਹਾਰਾ ਦੇ ਕੇ ਅੱਜ ਏਡੀ ਵਡਿਆਈ ਗੁਰੂ ਪਦਵੀ ਤੇ ਬਿਠਾ ਦਿੱਤਾ।
ਜੇ ਕੋਈ ਬੰਦਾ ਦੁੱਖ ਸੁੱਖ ਦੇ ਵਿੱਚ ਆ ਜਾਂ ਕੋਈ ਬਿਮਾਰੀ ਲੱਗੀ ਆ, ਉਹਦਾ ਇਲਾਜ ਗੁਰੂ ਸਾਹਿਬ ਦੇ ਅੱਗੇ ਗੁਰੂ ਕੀ ਗੋਰਖ ਦੀ ਮਾਇਆ ਦੇ ਵਿੱਚੋਂ ਹੁੰਦਾ ਸੀ ਕਿਸੇ ਤਰ੍ਹਾਂ, ਪਰ ਲੋੜਵੰਦ ਦੀ ਮਾਇਆ ਜਾਂ ਕੋਈ ਕਿਸੇ ਤਰ੍ਹਾਂ ਦੀ ਲੋੜ ਪੂਰੀ ਕੀਤੀ ਜਾਂਦੀ ਸੀ।
ਬਾਬਾ ਮੈਂ ਤਾਂ ਲਾਉਣਾ, ਮੈਨੂੰ ਮੇਰਾ ਬਚਪਨ ਯਾਦ ਆਉਂਦਾ ਹੈ, ਮੈਨੂੰ ਮੇਰੀ ਗਰੀਬੀ ਯਾਦ ਆਉਂਦੀ ਕਿ ਮੈਂ ਕਿਹੜੇ ਦਿਨ ਵੇਖੀ, ਕਿੰਨੀ ਗਰੀਬੀ ਵੇਖੀ।
ਗੁਰੂ ਸਾਹਿਬ ਦੀ ਇੰਨੀ ਕਿਰਪਾ ਸੀ। ਇਹਨਾਂ ਦਾ ਮਤਲਬ ਸੀ ਵੀ ਜਿਵੇਂ ਆਪਣਾ ਸਰੋਵਰ ਸਾਹਿਬ ਬਣਿਆ ਵਾ ਵੀ ਇੱਕ ਸਰੋਵਰ ਦੇ ਵਿੱਚ ਆਪਾਂ ਇਸ਼ਨਾਨ ਕਰ ਲੈਂਦੇ ਹਾਂ ਅਤੇ ਇੱਕ ਪੰਗਤ ਦੇ ਵਿੱਚ ਆਪਾਂ ਬਹਿ ਕੇ ਖਾ ਲੈਂਦੇ ਹਾਂ ਅਤੇ
ਤਾਂ ਹੀ ਉਹ ਗਰੀਬ ਨਵਾਜ ਗੋਸਈਆ ਕਹਿੰਦੇ ਆ ਦੁਨੀਆ ਦੇ ਲੋਕ, ਕਿਉਂਕਿ ਗੁਰੂ ਰਾਮਦਾਸ ਜੀ ਨੂੰ ਪਤਾ ਹੈ ਗਰੀਬੀ ਦੇ ਦੁੱਖ ਕਿੰਨੇ ਹੈ।
ਇੱਕੋ ਗੁਰੂ ਅੱਗੇ ਆਪਾਂ ਮੱਥਾ ਟੇਕਦੇ ਹਾਂ,
ਆਖੋ ਤਾਂ ਹੀ ਉਹ ਦੁਖੀਆਂ ਦਾ ਸਹਾਰਾ ਬਣਦਾ ਹੁੰਦਾ।
ਨਤਮਸਤਕ ਹੁੰਦੇ ਹਾਂ ਅਤੇ ਜਾਣੀ ਜਾਤ ਪਾਤ ਕੋਈ ਨਹੀਂ ਸੀ।
ਜਿਸ ਗੁਰੂ ਰਾਮਦਾਸ ਨੂੰ ਬਚਪਨ ਵਿੱਚ ਗਰਮੀ ਸਰਦੀ ਵਿੱਚ ਕੋਈ ਚੱਜ ਦਾ ਕੱਪੜਾ ਨਹੀਂ ਸੀ ਜੁੜਿਆ ਮਿਲਣ ਲਈ, ਮਾਣ ਕਰਿਓ, ਇੱਕ ਜੈਕਾਰਾ ਲਾ ਦਿਓ ਉਸ ਗੁਰੂ ਰਾਮਦਾਸ ਦੇ ਦਰ ਤੇ ਅੱਜ ਵੀਹ ਲੱਖ ਦੇ ਰੁਮਾਲਿਆਂ ਦਾ ਸੈੱਟ ਰੋਜ਼ਾਨਾ ਚੜ੍ਹਦਾ।
ਜਾਤ ਪਾਤ ਤਾਂ ਭਾਵਨਾ ਜੋ ਹਰ ਜਗ੍ਹਾ ਚੱਲਦੀ ਹੈ, ਉਦੋਂ ਪ੍ਰਬੰਧ ਮਾੜੇ ਹੋਣ ਕਰਕੇ, ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਮਾੜੇ ਹੋਣ ਕਰਕੇ। ਜੇ ਵਧੀਆ ਤੇ ਚਲੋ ਠੀਕ ਆ, ਪਰ ਸਾਰੇ ਪ੍ਰਬੰਧ ਹੋਣੇ ਵੀ ਜ਼ਰੂਰੀ ਹਨ, ਜਿਵੇਂ ਦਵਾਈਆਂ ਦੇ ਲੰਗਰ ਹੋਸਪਿਟਲ ਖੁੱਲ੍ਹਣੇ, ਇਹ ਵੀ ਲੰਗਰ ਜ਼ਰੂਰੀ ਹੈ।
ਉਹ ਗੁਰੂ ਰਾਮਦਾਸ ਜਿਹਦੇ ਦਰ ਤੇ ਵੀਹ ਲੱਖ ਦੇ ਸੈੱਟਾਂ ਦਾ ਰੁਮਾਲਾ ਚੜ੍ਹਦਾ।
ਅਤੇ ਸਭ ਤੋਂ ਵੱਡਾ ਲੰਗਰ ਲੋੜ ਆ ਵੀ ਹੋਸਪਿਟਲ ਖੋਲ੍ਹਣੇ, ਨੋਰਮਲ ਖਰਚੇ ਨਾਲ ਹਰ ਇਨਸਾਨ ਇਲਾਜ ਕਰਵਾ ਸਕੇ, ਕਿਉਂਕਿ
ਮਿਸਾਲ ਸਭ ਵਾਰੀ ਨਹੀਂ ਆਉਂਦੀ,
ਹਰ ਬੰਦਾ ਦੁਖੀ ਹੈ।
ਬੇਟੀ ਜੈ ਉਹ ਹੈ ਗੁਰੂ ਰਾਮਦਾਸ।
ਜੇ ਕਿਸੇ ਦੇ ਸਿਰ 'ਤੇ ਛੱਤ ਹੈ ਨਹੀਂ, ਉਹਨੂੰ ਛੱਤ ਪਾ ਕੇ ਦਿੱਤੀ ਜਾਵੇ, ਜਾਂ ਕੋਈ ਕਿਸੇ ਦਾ ਗਰੀਬ ਬੱਚਾ ਪੜ੍ਹਨਾ ਚਾਹੁੰਦਾ, ਉਹਦੇ ਮਾਂ ਪਿਓ ਕੋਲ ਪੈਸੇ ਮਾਇਆ ਹੈ ਨਹੀਂ, ਉਹਨਾਂ ਦੇ ਗੁਰਸਿੱਖਾਂ ਦੇ ਬੱਚੇ ਪੜ੍ਹਾਏ ਜਾਣ ਅਤੇ ਹੋਰ ਹੋਰ ਵੀ
ਅਨਾਥਾਂ ਦੇ ਨਾਮ ਨਿਆਮਿਓ ਕੇ ਆਸਰੇ ਬਣ ਗਏ, ਗਰੀਬ ਨਵਾਜ਼ ਬਣ ਗਏ। ਆ ਸੁਣਿਓ, ਗੁਰਮੁਖ ਪਿਆਰੇ ਪੜ੍ਹ ਰਹੇ ਨੇ ਬੜੇ ਪਿਆਰ ਦੇ ਨਾਲ। ਆਓ ਇੱਕ ਵਾਰੀ ਪੜ੍ਹੀਏ ਤੇ ਨਾਲ ਹੀ ਫਿਰ ਸਮਾਪਤੀ ਦਾ ਵੀ ਸਮਾਂ ਹੋ ਚੱਲਿਆ ਹੈ।
ਚੜ੍ਹਦੀ ਕਲਾ ਹੋਵੇ। ਗੁਰੂ ਦੇ ਸਿੱਖਾਂ ਦੀ, ਗੁਰੂ ਦੀ ਵਡਿਆਈ ਵੀ ਇਸੇ ਗੱਲ ਦੇ ਵਿੱਚ ਹੀ ਹੈ।
ਆਓ ਉਸ ਗੁਰੂ ਰਾਮਦਾਸ ਪਿਤਾ ਧੰਨ ਧੰਨ ਰਾਮਦਾਸ ਗੁਰ ਬੋਲੋ ਜਿਨ ਸਿਰਿਆ
ਬਾਕੀ ਗੁਰੂ ਸਾਹਿਬ ਨੇ ਗੁਰੂ ਕੀ ਸੰਗਤ ਲੜ ਬਖਸ਼ ਲੈਣਾ ਜੀ,
ਪੂਰੀ ਹੋਈ ਹਰ ਕਰਾਮਾਤ ਹੋ ਗਈ, ਆਪ ਸਿਰਜਣਹਾਰੇ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ।
ਸਤਿਗੁਰ ਸਿੱਖ ਮੱਤ ਬਖਸ਼ਣ, ਲੜ ਲੱਗਣ ਦਾ ਮੌਕਾ ਦੇਣ। ਸੇਈ ਪਿਆਰੇ ਜੀਉ ਜਿਨ੍ਹਾਂ ਮਿਲਣ ਕਾ ਨਾਮ ਚਿੱਤ ਆਵੇ।
ਐ ਗੁਰੂ ਰਾਮ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਭ ਗੱਜ ਕੇ ਬੋਲੋ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ।